ਦਰਬਾਰ ਸਾਹਿਬ ਵਿਖੇ ਯੋਗਾ ਕਰਨ ਵਾਲੀ ਗੁਜਰਾਤਨ ਕੁੜੀ ਦੀਆਂ ਮੁਸ਼ਕਲਾਂ ਵਧਣਗੀਆਂ, ਕਿਉਂਕਿ ਹੁਣ ਪੰਜਾਬ ਪੁਲਿਸ ਨੇ ਤਿਆਰੀ ਕੀਤੀ ਹੈ। ਜਿੱਥੇ ਪਹਿਲਾਂ ਹੀ ਪਰਚਾ ਦਰਜ ਕੀਤਾ ਗਿਆ ਸੀ 295 ਏ ਦੇ ਤਹਿਤ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਲਈ, ਕਿਉਂਕਿ ਕਿਸੇ ਵੀ ਥਾਂ ਦੇ ਉੱਤੇ, ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਅੰਦਰ, ਗਲਿਆਰੇ ਦੇ ਅੰਦਰ ਕਿਸੇ ਨੂੰ ਵੀ ਯੋਗਾ ਕਰਨ ਦੀ ਆਗਿਆ ਨਹੀਂ ਸੀ। ਤੇ ਇਸ ਦੇ ਲਈ ਬਕਾਇਦਾ ਤੌਰ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਸਾਫ਼ ਕਿਹਾ ਗਿਆ ਕਿ ਸਿੱਖ ਮਰਿਆਦਾ ਦੇ ਵਿੱਚ ਜਿਹੜੀਆਂ ਮਰਿਆਦਾਵਾਂ ਬਣੀਆਂ ਹੋਈਆਂ ਨੇ, ਉਸ ਦੇ ਵਿੱਚ ਕਿਤੇ ਵੀ ਯੋਗ ਦੀ ਉਹ ਥਾਂ ਨਹੀਂ ਹੈ। ਜੇਕਰ ਯੋਗਾ ਕਿਸੇ ਨੇ ਕਰਨਾ ਹੈ, ਕਿਸੇ ਨੂੰ ਰੋਕਿਆ ਨਹੀਂ ਜਾਂਦਾ, ਪਰ ਉਸ ਦੇ ਲਈ ਵੀ ਨਿਸ਼ਚਿਤ ਥਾਂ ਜਿਹੜੇ ਨੇ ਉਹ ਹੁੰਦੇ ਨੇ, ਉੱਥੇ ਜਾ ਕੇ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਦਰਬਾਰ ਸਾਹਿਬ ਦੇ ਗਲਿਆਰੇ ਦੇ ਅੰਦਰ ਜੇਕਰ ਕੋਈ ਯੋਗਾ ਕਰਦਾ ਹੈ ਤੇ ਉਹ ਸਿੱਖ ਧਰਮ ਦੀਆਂ ਭਾਵਨਾਵਾਂ ਦੇ ਉਲਟ ਹੈ, ਖਿਲਾਫ ਹੈ। ਇਸੇ ਕਰਕੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਜਿਸ ਤੋਂ ਬਾਅਦ ਫਿਰ ਪਰਚਾ ਦਰਜ ਹੋਇਆ। ਹੁਣ ਪੁਲਿਸ ਨੇ ਤਿਆਰੀ ਕੀ ਕੀਤੀ ਹੈ? ਨੋਟਿਸ ਭੇਜਣ ਦੀ ਤਿਆਰੀ ਕੀਤੀ ਹੈ ਔਰ ਪੰਜਾਬ ਪੁਲਿਸ ਦੇ ਸਾਹਮਣੇ ਪੇਸ਼ ਹੋਣਾ ਪਵੇਗਾ archana ਮਕਵਾਨਾ ਨੂੰ, ਜੇ ਉਸ ਗੁਜਰਾਤਨ ਕੁੜੀ ਨੂੰ ਜਿਹੜੀ ਬਾਅਦ ਵਿੱਚ ਵੀਡੀਓ ਵੀ ਜਾਰੀ ਕਰਦੀ। ਹਾਲਾਂਕਿ ਇਸ ਦਾ ਵੀ SGPC ਦੇ ਨੁਮਾਇੰਦੇ ਨੇ ਜਵਾਬ ਦਿੱਤਾ ਹੈ, ਕਿਉਂਕਿ archana ਮਕਵਾਨਾ ਨੇ ਕਿਹਾ ਕਿ ਮੈਨੂੰ ਜਦੋਂ ਦੀ ਇਹ ਗੱਲ ਸਾਹਮਣੇ ਆਈ ਹੈ, ਤਸਵੀਰ ਵਾਇਰਲ ਹੋਈ ਜਿਹੜੀ ਕਿ ਉਸਨੇ ਆਪਣੇ ਹੀ ਇੰਸਟਾਗ੍ਰਾਮ ਪੇਜ ਦੇ ਉੱਤੇ ਪਾਈ, ਤਾਂ ਉਸ ਤੋਂ ਬਾਅਦ ਵਿਵਾਦ ਬਣ ਗਿਆ ਔਰ ਉਸ ਦੇ ਵਿੱਚ ਦੋ ਧੜੇ ਬਣ ਗਏ। ਕੋਈ ਕਹਿ ਰਿਹਾ ਕੋਈ ਐਡਾ ਵੱਡਾ ਵੀ ਗੁਨਾਹ ਨਹੀਂ ਕੀਤਾ archana ਮਕਵਾਨਾ ਨੇ ਕਿ ਇੰਨਾ ਤਿੱਖਾ ਪ੍ਰਤੀਕਿਰਿਆ ਜਿਹੜੀ ਆ ਦਿੱਤੀ ਜਾਵੇ। ਦੂਜੇ ਪਾਸੇ ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ, ਸਮੁੱਚੇ ਸਿੱਖ ਭਾਈਚਾਰੇ ਦੇ ਵੱਲੋਂ ਇਸ ਗੱਲ ਦਾ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਇਹ ਸਾਜ਼ਿਸ਼ ਹੈ, ਇਹ ਸ਼ਰਾਰਤ ਹੈ। ਇਹ ਸ਼ਰਾਰਤ ਤੋਂ ਵੀ ਅੱਗੇ ਦੀ ਗੱਲ ਹੈ, ਕਿਉਂਕਿ ਇਸ ਨੂੰ ਬਕਾਇਦਾ ਭੇਜਿਆ ਗਿਆ ਸੀ ਇਸੇ ਕੰਮ ਲਈ, ਮਸ਼ਹੂਰੀ ਖੱਟਣ ਦੇ ਲਈ, ਔਰ ਸੁਰੱਖਿਆ ਲੈਣ ਦੇ ਵਿੱਚ ਉਹ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ। ਇਹ SGPC ਦੇ ਨੁਮਾਇੰਦੇ ਕਹਿ ਰਹੇ ਆ ਕਿ ਜਿਹੜੀ ਉਸ ਦੀ ਮਨਸ਼ਾ ਸੀ, ਉਸ ਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਉਹ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ, ਪਰ ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇ। ਹੁਣ ਫੋਟੋਗ੍ਰਾਫੀ ਦੀ ਜਾਂ ਹੋਰਨਾਂ ਚੀਜ਼ਾਂ ਦੀ ਪਹਿਲਾਂ ਹੀ ਉੱਥੇ ਮਨਾਹੀ ਹੈ ਗਲਿਆਰੇ ਦੇ ਅੰਦਰ। ਹਾਲਾਂਕਿ ਕੁਝ ਥਾਵਾਂ ਤੇ ਜਦੋਂ ਅਸੀਂ ਗਲਿਆਰੇ ਤੋਂ ਬਾਹਰ ਹੋ ਜਾਂਦੇ ਹਾਂ, ਉੱਥੇ ਵੀ ਤਸਵੀਰਾਂ ਤੁਸੀਂ ਖਿੱਚ ਸਕਦੇ ਹੋ, ਪਰ ਕੋਈ ਕੋਈ ਥਾਵਾਂ ਦੇ ਉੱਤੇ ਅੰਦਰ ਜਾ ਕੇ ਜਿਹੜੀ ਆ ਫੋਟੋਆਂ ਖਿੱਚਣ ਦੀ ਮਨਾਹੀ ਹੈ। ਪਰ ਉੱਥੇ ਉਸਨੇ ਜਿਹੜੀਆਂ ਨੇ ਵੀਡੀਓਗ੍ਰਾਫੀ ਵੀ ਕੀਤੀ, ਫੋਟੋ ਵੀ ਬਣਾਈ ਔਰ ਨਾਲ ਹੀ ਉਸ ਨੂੰ ਅਪਲੋਡ ਕੀਤਾ, ਔਰ ਉਹ ਵੀ ਯੋਗਾ ਕਰਦੇ ਜਿਹੜਾ ਆਸਨ ਹੈ ਦਿਖਾਇਆ ਗਿਆ। ਉਸ ਨੂੰ ਲੈ ਕੇ ਹੁਣ ਕਾਰਵਾਈ ਦੀ ਤਿਆਰੀ ਕੀਤੀ ਗਈ ਹੈ। ਹਾਲਾਂਕਿ golden temple ਦੇ ਵਿੱਚ ਜਿਹੜਾ ਇਹ ਯੋਗਾ ਕੀਤਾ ਗਿਆ, ਵਿਵਾਦ ਹਾਲੇ ਵੀ ਰੁਕਿਆ ਨਹੀਂ ਹੈ। SGPC ਦੇ ਨਿਯਮ ਨੇ ਜਿਹੜੇ ਉਹ ਪਹਿਲਾਂ ਹੀ ਬਣਾਏ ਹੋਏ ਨੇ, ਜਾਰੀ ਕੀਤੇ ਹੋਏ ਨੇ, ਕਿਹੜੀ ਗੱਲ ਦਾ ਖਿਆਲ ਰੱਖਣਾ ਹੈ, ਕਿਹੜੀ ਗੱਲ ਤੋਂ ਬਚ ਕੇ ਚੱਲਣਾ ਹੈ। ਪਰ ਮਕਵਾਨਾ ਨੂੰ ਹੁਣ ਪੁਲਿਸ ਦਾ ਨੋਟਿਸ ਜਾਵੇਗਾ, ਉਸ ਤੋਂ ਬਾਅਦ ਉਸ ਨੂੰ ਪੇਸ਼ੀ ਦੇ ਲਈ ਆਉਣਾ ਵੀ ਪੈ ਸਕਦਾ ਹੈ।
ਪੰਜਾਬ ਦੇ ਵਿੱਚ ਜਿਹੜਾ ਇਹ ਮਸਲਾ ਹੀ ਨਹੀਂ ਚਰਚਾ ਦਾ ਵਿਸ਼ਾ ਬਣਿਆ, ਪੰਜਾਬ ਤੋਂ ਬਾਹਰ ਵੀ ਚਰਚਾ ਦਾ ਵਿਸ਼ਾ ਬਣ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਿਕਾਇਤ ਤੇ ਥਾਣਾ ਈ ਡਿਵੀਜ਼ਨ ਦੇ ਵਿੱਚ ਦਰਜ ਸ਼ਿਕਾਇਤ ਦੇ ਬਾਅਦ ਪੰਜਾਬ ਪੁਲਿਸ archana ਮਕਵਾਨਾ ਨੂੰ ਨੋਟਿਸ ਭੇਜਣ ਦੀ ਤਿਆਰੀ ਦੇ ਵਿੱਚ ਹੈ। ADCP city 1 Darpan Ahluwalia ਨੇ ਦੱਸਿਆ ਕਿ ਅਸੀਂ archana ਮਕਵਾਨਾ ਨੂੰ ਸਿੱਧਾ ਅਰੈਸਟ ਨਹੀਂ ਕਰਾਂਗੇ, ਉਸ ਨੂੰ ਪਹਿਲਾਂ ਨੋਟਿਸ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ, ਉਸ ਦਾ ਜਵਾਬ ਦੇਣ ਲਈ ਉਸ ਨੂੰ ਇੱਥੇ ਆਉਣਾ ਹੋਵੇਗਾ ਔਰ ਇਨਕੁਆਇਰੀ ਪੂਰੀ ਹੋਣ ਤੋਂ ਬਾਅਦ ਹੀ, ਦੋਸ਼ੀ ਸਾਬਤ ਹੋਣ ਤੋਂ ਬਾਅਦ ਹੀ ਉਸ ਨੂੰ ਅਗਲੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਨੇ ਜਿਹੜੇ ਜਾਂ ਕਾਨੂੰਨੀ ਮਾਹਰ ਨੇ, ਉਹ ਦੱਸ ਰਹੇ ਨੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਬੇਸ਼ੱਕ ਜਿਹੜੀਆਂ ਪਰੰਪਰਾਵਾਂ ਬਣੀਆਂ ਨੇ, ਮਰਿਆਦਾ ਹੈ, ਉਹ ਭੰਗ ਹੋਈ ਹੋ ਸਕਦੀ ਹੈ, ਪਰ ਕਾਨੂੰਨੀ ਰੂਪ ਦੇ ਵਿੱਚ ਕਿਸੇ ਨੂੰ ਵੀ ਯੋਗਾ ਕਰਨ ਦੇ ਜਾਂ ਆਸਨ ਕਰਨ ਦੇ ਲੈ ਕੇ ਕਿਸੇ ਤਰ੍ਹਾਂ ਦਾ ਮਾਮਲਾ ਦਰਜ ਹੀ ਨਹੀਂ ਕੀਤਾ ਜਾ ਸਕਦਾ। ਇਹ ਵੀ ਜਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇਸੇ ਕਰਕੇ ADCP city 1 Darpan Ahluwalia ਦਾ ਬਿਆਨ ਸਾਹਮਣੇ ਆਇਆ ਕਿ ਉਸ ਨੂੰ ਅਸੀਂ ਸਿੱਧਾ ਅਰੈਸਟ ਨਹੀਂ ਕਰਾਂਗੇ, ਉਸ ਨੂੰ ਪਹਿਲਾਂ ਨੋਟਿਸ ਭੇਜਿਆ ਜਾਵੇਗਾ, ਉਸ ਦਾ ਜਵਾਬ ਦੇਣ ਲਈ ਉਸ ਨੂੰ ਇੱਥੇ ਆਉਣਾ ਪਵੇਗਾ, ਫਿਰ ਪੂਰੀ ਜਾਂਚ ਪੜਤਾਲ ਕਰਕੇ। ਹੁਣ ਇਸ ਦੇ ਵਿੱਚ ਜਾਂਚ ਪੜਤਾਲ ਕੀ ਕਰਨੀ ਹੈ? ਕੀ ਮਕਵਾਨਾ ਨੇ ਜਿਹੜਾ ਪੱਖ ਰੱਖਣਾ ਸੀ ਉਹ ਵੀ ਵੀਡੀਓ ਦੇ ਰੂਪ ਦੇ ਵਿੱਚ ਸਾਹਮਣੇ ਆ ਗਿਆ, ਜੋ SGPC ਨੇ ਕਹਿਣਾ ਸੀ ਉਹ ਵੀ ਸਭ ਦੇ ਸਾਹਮਣੇ ਆ ਸ਼ਿਕਾਇਤ ਦੇ ਰੂਪ ਦੇ ਵਿੱਚ। ਤਾਂ ਫਿਰ ਜਾਂਚ ਪੜਤਾਲ ਹੋਰ ਕਿਹੜੇ ਢੰਗ ਨਾਲ ਹੋਣੀ ਹੈ, ਇਸ ਗੱਲ ਦਾ ਜਵਾਬ ਤੇ ਅੰਮ੍ਰਿਤਸਰ ਪੁਲਿਸ ਹੀ ਦੇ ਸਕਦੀ ਹੈ। ਪਰ ਪੁਲਿਸ ਦਾ ਕਹਿਣਾ ਹੈ, ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਸ ਨੂੰ ਅਸੀਂ ਸਿੱਧਾ ਅਰੈਸਟ ਨਹੀਂ ਕਰਾਂਗੇ ਔਰ ਨਾਲ ਹੀ ਜਾਂਚ ਪੜਤਾਲ ਤੋਂ ਬਾਅਦ ਜੇਕਰ ਉਹ ਦੋਸ਼ੀ ਪਾਈ ਜਾਂਦੀ ਹੈ ਤਾਂ ਫਿਰ ਉਸ ਦੀ ਅਗਲੀ ਕਾਰਵਾਈ ਕੀਤੀ ਜਾਵੇਗੀ। ਸੋਸ਼ਲ ਮੀਡੀਆ ਤੇ ਪੋਸਟ ਤੋਂ ਬਾਅਦ SGPC ਨੇ ਇਸ ਗੱਲ ਦਾ ਸਖਤ ਨੋਟਿਸ ਲਿਆ ਔਰ ਉਸ ਤੋਂ ਬਾਅਦ ਹੀ ਸ਼ਿਕਾਇਤ ਦਿੱਤੀ। SGPC ਨੇ ਕੁਝ ਨਿਯਮ ਬਣਾਏ ਹੋਏ ਨੇ ਕਿ ਕਿੱਥੇ ਫੋਟੋ ਖਿੱਚਣੀ ਹੈ, ਕਿੱਥੇ ਨਹੀਂ, ਤਾਂ ਉਹਨਾਂ ਸਾਰੀਆਂ ਚੀਜ਼ਾਂ ਦਾ ਪਾਲਣ ਕਰਨਾ ਪੈਂਦਾ ਸ਼ਰਧਾਲੂਆਂ ਨੂੰ ਜਿਹੜੇ ਉੱਥੇ ਆਉਂਦੇ ਨੇ ਨਤਮਸਤਕ ਹੋਣ ਦੇ ਲਈ, ਕਿ ਕਿਸੇ ਨੂੰ ਵੀ ਠੇਸ ਨਾ ਪਹੁੰਚੇ। golden temple ਦੇ ਜਿਹੜਾ ਬਿਲਕੁਲ ਅੰਦਰ ਬੀੜੀ, ਸਿਗਰਟ, ਤੰਬਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਤੇ ਵੀ ਜਿੱਥੇ ਮਨਾਹੀ ਹੈ, ਉੱਥੇ ਹੀ ਧੁੱਪ ਦੇ ਵਿੱਚ ਜਿਹੜਾ ਕਾਲੀਆਂ ਐਨਕਾਂ ਲਾ ਕੇ ਉੱਥੇ ਆਉਣਾ ਜਾਂ ਫੋਟੋਗ੍ਰਾਫੀ ਕਰਨੀ, ਇਸ ਗੱਲ ਦੀ ਵੀ ਮਨਾਹੀ ਹੈ ਉੱਥੇ ਬਕਾਇਦਾ ਤੌਰ ਤੇ। ਕੇਵਲ ਗਲਿਆਰਿਆਂ ਦੇ ਵਿੱਚ ਜਾਂ ਪਲਾਜ਼ੇ ਦੇ ਵਿੱਚ ਫੋਟੋਗ੍ਰਾਫੀ ਆ ਜਿਹੜੀ, ਉਸ ਦੀ ਜ਼ਰੂਰ ਜਿਹੜੀ ਆਗਿਆ ਦਿੱਤੀ ਹੋਈ ਹੈ। ਵਿਸ਼ੇਸ਼ ਕਾਰਨਾਂ ਦੇ ਕਰਕੇ golden temple ਦੇ ਅੰਦਰ ਫੋਟੋਗ੍ਰਾਫੀ ਦੀ ਜਿਹੜੀ ਆ ਆਗਿਆ SGPC ਦੇ ਪ੍ਰਧਾਨ ਜਾਂ ਉੱਥੋਂ ਦੇ ਸਕੱਤਰ ਨੇ ਜਿਹੜੇ ਹਰਮੰਦਰ ਸਾਹਿਬ ਦੇ ਪ੍ਰਬੰਧਕਾਂ ਤੋਂ ਮੰਗੀ ਜਾ ਸਕਦੀ ਹੈ, ਕੋਈ ਵਿਸ਼ੇਸ਼ ਫੋਟੋਗ੍ਰਾਫੀ ਕਰਨੀ ਹੈ, ਕਿਉਂਕਿ ਅਸੀਂ ਦੇਖਿਆ ਕਿ ਕਈ ਫਿਲਮਾਂ ਦੇ ਵਿੱਚ, ਕਈ ਗੀਤਾਂ ਦੇ ਵਿੱਚ ਵੀ ਦਰਬਾਰ ਸਾਹਿਬ ਨੂੰ ਫਿਲਮਾਇਆ ਜਾਂਦਾ, ਦਿਖਾਇਆ ਜਾਂਦਾ, ਤਾਂ ਉਸ ਦੇ ਲਈ ਬਕਾਇਦਾ ਤੌਰ ਦੇ ਉੱਤੇ ਇੱਕ ਕਮੇਟੀ ਬਣਦੀ ਹੈ, ਉਸ ਤੋਂ ਆਗਿਆ ਲੈਣੀ ਪੈਂਦੀ ਹੈ ਜਾਂ SGPC ਦੇ ਪ੍ਰਧਾਨ ਵੀ ਉਸ ਦੇ ਲਈ ਆਗਿਆ ਦੇ ਸਕਦੇ ਨੇ। ਜੇਕਰ ਉਹ ਆਗਿਆ ਨਹੀਂ ਮਿਲਦੀ ਤੇ ਆਪਣੀ ਮਨ ਮਰਜ਼ੀ ਦੇ ਨਾਲ ਜਿੱਥੇ ਦਿਲ ਕਰੇ ਉੱਥੇ ਤੁਸੀਂ ਫੋਟੋ ਨਹੀਂ ਖਿੱਚ ਸਕਦੇ, ਤਸਵੀਰ ਨਹੀਂ ਲੈ ਸਕਦੇ। golden temple ਦੇ ਵਿੱਚ ਆਉਣ ਵਾਲੇ ਸਿਰ ਦੇ ਉੱਤੇ ਰੁਮਾਲ ਜਾਂ ਚੁੰਨੀ ਦੇ ਨਾਲ ਆਪਣਾ ਜਿਹੜਾ ਸਿਰ ਵੀ ਢੱਕਣਾ ਜ਼ਰੂਰੀ ਹੈ। ਇਹ ਨਿਯਮ ਤੈਅ ਕੀਤੇ ਗਏ ਨੇ SGPC ਜਿਹੜੇ ਨਿਯਮ ਕਹਿੰਦੇ ਨੇ। ਤਾਂ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੇ ਜਿਹੜੇ ਕੱਪੜੇ ਪਹਿਨਣ ਨੂੰ ਲੈ ਕੇ ਕਿ ਕਿਸ ਤਰ੍ਹਾਂ ਦੇ ਉੱਥੇ ਕੱਪੜੇ ਪਹਿਨ ਕੇ ਆਉਣਾ, ਕਿਸ ਤਰ੍ਹਾਂ ਦੇ ਨਹੀਂ, ਤਾਂ ਉਹ ਵੀ ਸਾਰੀਆਂ ਗੱਲਾਂ ਦੀ ਉੱਥੇ ਮਨਾਹੀ ਕੀਤੀ ਗਈ। ਇੱਥੋਂ ਤੱਕ ਕਿ ਦਰਬਾਰ ਸਾਹਿਬ ਦੇ ਅੰਦਰ ਟੋਪੀ ਲੈ ਕੇ ਆਉਣ ਦੀ ਵੀ ਮਨਾਹੀ ਹੈ। ਤਾਂ ਕੁਝ ਗੱਲਾਂ ਨੇ ਜਿਹੜੀਆਂ ਰੱਖੀਆਂ ਗਈਆਂ ਨੇ, ਪਰ 20 ਜੂਨ ਨੂੰ ਗੁਜਰਾਤ ਦੀ ਨਿਵਾਸੀ ਸੋਸ਼ਲ ਮੀਡੀਆ ਦੀ ਇਨਫਲੂਐਂਸਰ ਆਪਣੇ ਆਪ ਨੂੰ ਦੱਸਦੀ ਹੈ archana ਮਕਵਾਨਾ ਅੰਮ੍ਰਿਤਸਰ ਪਹੁੰਚੀ ਸੀ ਤੇ ਉਸਨੇ ਯੋਗ ਦਿਵਸ ਜਿਸ ਦਿਨ 21 ਜੂਨ ਨੂੰ ਹੁੰਦਾ ਅੰਤਰਰਾਸ਼ਟਰੀ ਯੋਗ ਦਿਵਸ, ਉਸ ਦਿਨ ਉਹ ਵੀਡੀਓ ਬਣਾਈ ਤੇ ਪਾ ਦਿੱਤੀ। ਬਾਅਦ ਵਿੱਚ ਮਾਫੀ ਵੀ ਦੋ ਵਾਰੀ ਮੰਗ ਲਈ ਹੈ ਤੇ ਨਾਲ ਹੀ ਇਹ ਕਿਹਾ ਕਿ ਮੇਰੇ ਨਾਲ ਬਲਾਤਕਾਰ ਕਰਨ ਦੀਆਂ ਜਾਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਮਿਲ ਰਹੀਆਂ ਨੇ। ਇਸ ਦਾ ਜਵਾਬ SGPC ਨੇ ਦਿੱਤਾ ਕਿ ਜਿਹੜਾ ਤੁਹਾਨੂੰ ਧਮਕੀਆਂ ਦੇ ਰਿਹਾ ਉਸ ਦੇ ਖਿਲਾਫ ਤੁਸੀਂ ਸ਼ਿਕਾਇਤ ਦਿਓ, ਕਾਨੂੰਨੀ ਕਾਰਵਾਈ ਕਰਾਓ। ਤਾਂ ਸਿਰਫ ਰੌਲਾ ਪਾਉਣ ਦੇ ਨਾਲ ਕੁਝ ਨਹੀਂ ਹੋਣਾ। ਔਰ ਸਿੱਖ ਧਰਮ ਦੇ ਵਿੱਚ ਤਾਂ ਕੁੜੀ ਦੀ, ਔਰਤ ਦੀ ਇੱਜ਼ਤ ਕਰਨ ਦੀ ਜਿਹੜੀ ਹੈ ਗੱਲ ਆਖੀ ਜਾਂਦੀ ਹੈ ਤੇ ਅਸੀਂ ਉਸ ਦੇ ਉੱਤੇ ਸਾਰੇ ਸਿੱਖ ਆ ਜਿਹੜੇ ਪਹਿਰਾ ਦਿੰਨੇ ਆ। ਤਾਂ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਧਮਕੀ ਨਹੀਂ ਦਿੱਤੀ ਗਈ ਔਰ ਜਿਹੜਾ ਧਮਕੀ ਕੋਈ ਦੇ ਰਿਹਾ ਹੈ, ਇਸ ਦੇ ਵਿੱਚੋਂ ਵੀ ਕੁਝ ਖੱਟਣਾ ਚਾਹੁੰਦਾ ਹੈ ਜਾਂ ਇਸ ਮਾਮਲੇ ਨੂੰ ਹੋਰ ਤਰ੍ਹਾਂ ਦਾ ਤੂਲ ਦੇਣਾ ਚਾਹੁੰਦਾ ਹੈ, ਤੇ ਉਸ ਦੇ ਖਿਲਾਫ archana ਮਕਵਾਨਾ ਨੂੰ ਚਾਹੀਦਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਦੇਵੇ ਤੇ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਵੀ SGPC ਦੇ ਮੈਂਬਰ ਤੇ ਨੁਮਾਇੰਦੇ ਕਹਿੰਦੇ ਦਿਖਾਈ ਦੇ ਰਹੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਆਪਣੀ ਕੀਤੀ ਉਸ ਹਰਕਤ ਦੇ ਕਰਕੇ archana ਮਕਵਾਨਾ ਨੂੰ ਜਿਹੜਾ ਪੁਲਿਸ ਦਾ ਨੋਟਿਸ ਜਾ ਰਿਹਾ ਹੈ, ਉਸ ਦੀ ਪੁਲਿਸ ਨੇ ਤਿਆਰੀ ਕਰ ਲਈ। ਹਾਲਾਂਕਿ ਪਰਚਾ ਤੇ ਅਗਲੇ ਦਿਨ ਹੋ ਗਿਆ ਸੀ ਉੱਥੇ SGPC ਦੀ ਸ਼ਿਕਾਇਤ ਦੇ ਉੱਤੇ, ਪਰ ਹਾਲੇ ਵੀ ਇੰਨੇ ਦਿਨਾਂ ਦੇ ਵਿੱਚ ਹਾਲੇ ਤੱਕ ਨੋਟਿਸ ਹੀ ਕਿਉਂ ਨਹੀਂ ਤਿਆਰ ਕਰ ਪਾਈ ਅੰਮ੍ਰਿਤਸਰ ਦੀ ਪੁਲਿਸ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਹੈ। ਪਹਿਲੀ ਗੱਲ ਤਾਂ ਇਹ ਕਿਹਾ ਗਿਆ ਕਿ ਸਿੱਧੀ ਅਰੈਸਟ ਨਹੀਂ ਹੋ ਸਕਦੀ। ਜੇ ਸਿੱਧੀ ਅਰੈਸਟ ਨਹੀਂ ਕਰਨੀ, ਇਨਕੁਆਇਰੀ ਪਹਿਲਾਂ ਕਰਨੀ ਹੈ, ਤਾਂ ਫਿਰ ਉਸ ਦੇ ਲਈ ਪੁੱਛਗਿੱਛ ਦੇ ਲਈ ਇੱਥੇ ਸੱਦਣ ਦੇ ਲਈ ਨੋਟਿਸ ਕਦੋਂ ਜਾਰੀ ਹੋਵੇਗਾ, ਇਹ ਵੀ ਜਦ ਤੱਕ ਅਪਡੇਟ ਆਉਂਦਾ ਸਾਡੀ ਵੀ ਨਜ਼ਰ ਬਣੀ ਹੋਈ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝੀ ਜ਼ਰੂਰ ਕਰਾਂਗੇ। ਪਰ ਫਿਲਹਾਲ ਅੰਮ੍ਰਿਤਸਰ ਪੁਲਿਸ ਨੇ ਸਾਫ਼ ਕੀਤਾ ਕਿ ਉਸ ਦੀ ਸਿੱਧੀ ਅਰੈਸਟ ਨਹੀਂ ਹੋਵੇਗੀ, ਉਸ ਨੂੰ ਪਹਿਲਾਂ ਨੋਟਿਸ ਭੇਜਿਆ ਜਾਵੇਗਾ, ਫਿਰ ਉਸ ਦੀ ਪੰਜਾਬ ਪੁਲਿਸ ਦੇ ਸਾਹਮਣੇ ਪੇਸ਼ੀ ਹੋਣੀ ਹੈ, ਉਸ ਦੇ ਵਿੱਚ ਫਿਰ ਇਨਕੁਆਇਰੀ ਕਰਕੇ ਜਿਹੜੀ ਰਿਪੋਰਟ ਤਿਆਰ ਹੋਏਗੀ ਉਸ ਦੇ ਵਿੱਚ ਜੇਕਰ ਉਹ ਦੋਸ਼ੀ ਪਾਈ ਜਾਂਦੀ ਹੈ ਤਾਂ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਫਿਲਹਾਲ ਧਾਰਾ 295 ਏ ਦੇ ਤਹਿਤ ਮਾਮਲਾ ਦਰਜ ਜ਼ਰੂਰ ਹੋਇਆ ਸੀ। ਈ ਡਿਵੀਜ਼ਨ ਥਾਣਾ ਜਿਹੜਾ ਕਿ golden temple ਦੇ ਨਜ਼ਦੀਕ ਪੈਂਦਾ, ਉੱਥੇ ਮਾਮਲਾ ਦਰਜ ਹੋਇਆ। ਤੇ ਅਸੀਂ ਵੀ ਗੱਲਬਾਤ ਕੀਤੀ ਸੀ SHO ਦੇ ਨਾਲ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਹਾਲੇ ਤੱਕ ਉਹ ਬਾਹਰਲੀ ਸਟੇਟ ਦੀ ਹੋਣ ਕਰਕੇ ਅਸੀਂ ਕਿਸੇ ਵੀ ਤਰ੍ਹਾਂ ਸਿੱਧੀ ਪਹੁੰਚ ਨਹੀਂ ਕਰ ਪਾਏ, ਪਰ ਹੁਣ ਬਿਆਨ ਸਾਹਮਣੇ ਆਇਆ ਕਿ ਉੱਥੇ ਨੋਟਿਸ ਭੇਜਿਆ ਜਾਏਗਾ ਗੁਜਰਾਤ ਦੇ ਅੰਦਰ archana ਮਕਵਾਨਾ ਨੂੰ। ਉਸ ਤੋਂ ਬਾਅਦ ਉਹ ਇੱਥੇ ਆਉਂਦੀ ਹੈ ਨਹੀਂ ਆਉਂਦੀ ਕਿ ਆਪਣੀ ਜਿੱਦ ਤੇ ਅੜੀ ਰਹੇਗੀ, ਫਿਰ ਪੁਲਿਸ ਕੀ ਕਾਰਵਾਈ ਕਰ ਸਕਦੀ ਹੈ ਉਸ ਦੇ ਉੱਤੇ ਨਿਰਭਰ ਕਰਦਾ ਹੈ। ਫਿਲਹਾਲ ਇਹ ਅਪਡੇਟ ਸਾਹਮਣੇ ਆਇਆ, ਜਦ ਤੱਕ ਕੋਈ ਹੋਰ ਨਵੀਂ ਜਾਣਕਾਰੀ ਇਸ ਬਾਬਤ ਆਉਂਦੀ ਹੈ ਸਾਹਮਣੇ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।